ਇਹ ਜਿਹੜੀ ਸਮਾਜੀ ਸੇਵਾ ਵਾ, ਇਹ ਸਾਡਾ ਕੋਈ ਪੋਲੀਟੀਸ਼ਨ ਵਾਲਾ ਕੰਮ ਨਹੀਂ ਜੀ। ਇਹ ਸਾਡਾ ਕੋਈ ਇਹਦੇ ਵਿੱਚ ਇਹੋ ਜਿਹਾ ਵਲ ਫਰੇਬ ਨਹੀਂ ਆ। ਤੇ ਉੱਦਾਂ ਹੋਰ ਵੀ ਆਪਾਂ ਚਲੋ ਬੇਨਤੀ ਹੋਰ ਵੀ ਭੈਣਾਂ ਨੂੰ, ਇਹ ਵੀ ਆਪਾਂ ਤਨਦੇਹੀ ਦੇ ਨਾਲ ਸੇਵਾ ਨਿਭਾਉਣ ਤੇ ਪਿੰਡਾਂ 'ਚ ਵਿਚਰ ਕੇ ਤੇ ਉਹਨਾਂ ਨੂੰ ਆਪਾਂ ਜਿਹੜੀਆਂ ਸੁੱਤੀਆਂ ਸਾਡੀਆਂ ਜਿਹੜੀਆਂ ਕੌਮਾਂ ਵਾ। ਨਿਰਭੈ।
ਵਾਲਮੀਕ ਮਹਾਰਾਜ ਕੀ
ਜੈ। ਸ੍ਰੀ ਸ੍ਰੀ 108 ਸਤਿਗੁਰ ਗਿਆਨ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ
ਅਮਰ ਹੈ। ਅਮਰ ਹੈ।
ਜੋ ਬੋਲੇ ਸੋ ਨਿਰਭੈ।
ਪ੍ਰਭੂ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਪ੍ਰਭੂ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਪ੍ਰਭੂ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਪ੍ਰਭੂ ਵਾਲਮੀਕ ਮਹਾਰਾਜ ਕੀ
ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਰਭੈ।
ਪ੍ਰਭੂ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਤੁਸੀਂ ਬਠਿੰਡਾ ਵਿਖੇ ਆਏ, ਕਿਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ। ਜੋ ਕਿ ਅੱਜ ਬਠਿੰਡੇ ਵਿੱਚ ਪਹੁੰਚੇ ਹੋਏ ਸਾਡੀ ਟੀਮ, ਸਮੁੱਚੀ ਟੀਮ ਪਹੁੰਚੀ ਆ। ਸਾਡੇ ਕੌਮੀ ਚੇਅਰਮੈਨ ਗੁਰਭੇਜ ਸਿੰਘ ਜੀ ਤੇ ਜਸਮੀਤ ਜੀ ਚੇਅਰਮੈਨ ਪੰਜਾਬ ਜੀ ਤੇ sahota ਸਾਹਿਬ ਜੀ ਸਾਡੇ ਹਲਕਾ ਇੰਚਾਰਜ ਗਹਿਰੀ ਮੰਡੀ ਤੋਂ ਜੀ ਤੇ ਸਾਡੇ ਕਲਦੇਨ ਜੀ, ਸਾਡੇ ਵੀਰ ਜੀ ਸਾਡੇ ਪਹੁੰਚੇ ਨੇ ਅਹੁਦੇਦਾਰ। ਤੇ ਸਾਡਾ ਨਿੱਘਾ ਸਵਾਗਤ ਕੀਤਾ, ਜਿਹੜਾ ਇੱਕ ਅੱਜ ਗੁਰਮੀਤ ਕੌਰ ਭੈਣ ਨੂੰ ਇੱਕ ਮਹਿਲਾ ਵਿੰਗ ਤੋਂ ਚੇਅਰਮੈਨ ਪੰਜਾਬ ਜਾਂ ਨਿਯੁਕਤ ਕੀਤਾ ਗਿਆ ਵਾ ਤੇ ਹੋਰ ਵੀ ਅਹੁਦੇਦਾਰੀਆਂ ਇਹਨਾਂ ਨੂੰ ਦੇਣ ਦਾ ਅਧਿਕਾਰ ਵੀ ਦਿੱਤਾ ਗਿਆ ਜੀ।
ਬਾਬਾ ਜੀ, ਕਿੰਨੀ ਮੈਂਬਰੀ ਕਮੇਟੀ ਦਾ ਗਠਨ ਕੀਤਾ?
11 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਜੀ।
ਕੀ ਵਿਸ਼ਵਾਸ ਦਵਾਇਆ ਜੀ ਇਹਨਾਂ ਨੇ?
ਇਹ ਸਾਨੂੰ ਵੀ ਵਿਸ਼ਵਾਸ ਹੈ ਭੈਣ ਤੇ ਵੀ ਬੜੀ ਤਨਦੇਹੀ ਦੇ ਨਾਲ ਸੇਵਾ ਨਿਭਾਉਣਗੇ ਜੀ ਤੇ ਅੱਗੇ ਵੀ ਸਮਾਜਿਕ ਸੇਵਾ ਡੇ ਕਰਨ। ਤੇ ਸਾਨੂੰ ਆਸ ਆ ਸਾਡੀ ਭੈਣ ਨਗਰ ਨਗਰ 'ਚ ਜਾ ਕੇ ਜਿਹੜੀਆਂ ਸੁੱਤੀਆਂ ਕੌਮਾਂ ਨੂੰ ਜਗਾ ਕੇ, ਜਾਗਰੂਕ ਕਰਕੇ ਤੇ ਉਹਦੇ ਚਰਨਾਂ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਨਗੇ ਸਾਰੀ ਤੇ ਕੀਤੀ ਜਾਏਗੀ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ।
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਅੱਜ ਜੋ ਕਿ ਤੁਹਾਨੂੰ ਮਹਾਰਿਸ਼ੀ ਭਗਵਾਨ ਵਾਲਮੀਕ ਗੁਰੂ ਗਿਆਨਨਾਥ ਸੇਵਾ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਮਹਿਲਾ ਵਿੰਗ ਦੇ ਪੰਜਾਬ ਚੇਅਰਮੈਨ ਨਿਯੁਕਤ ਕੀਤਾ ਗਿਆ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਦਿਲੋਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸੇਵਾ ਦਾ। ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ। ਮੈਂ ਬਾਈ ਜੈਸਮੀਤ ਚੇਅਰਮੈਨ ਜੀ, ਸਾਡੇ ਬਾਬਾ ਜੀ ਦੇਵਨਾਥ ਜੀ, ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਜੀ।
ਧੰਨਵਾਦ ਜੀ।